ਉਹ ਕਰਦੀ ਐ
ਆਪਦੀ ਸਾਲੀ ਵਰਗਾ।
ਉਹਨਾਂ ਦੇ ਢਿੱਡ ਨਾਲ ਮਿਲ ਜਾਣ ਪਏ ਹੋਏ ਆ।
ਬਣਾ ਤੇਰੀ, ਚੱਲ ਠੀਕ ਹੈ ਫੋਟੋ ਹਨਾ। ਆਹ ਕਿਹਦੇ ਨਾਲ ਬੈਠੀ ਸੀ? ਪੂਰੇ
ਹੁਣ ਸਵੇਰੇ ਥੋੜਾ ਰੱਖਾਂਗੇ, ਇੱਕ ਰਾਤ ਕਢਾ ਦੀ ਬਹੁਤ।
ਮੈਂ ਮਿਸ ਪੰਜਾਬ ਵਾਸਤੇ ਸਿਲੈਕਟ
ਜਾਣ ਲੱਗੀ ਮੋਢਾ ਕਰਕੇ ਚੰਗਾ ਵੀਰ ਜੀ ਚੱਲ ਬਹਿ ਜਾ।
ਇਹ ਸਾਡੇ ਭਰਾਵਾਂ ਵਰਗਾ ਜੀਜਾ ਹੈ। ਉਹ ਇਧਰੋਂ ਯਾਦ ਕਰੀ ਜਾਂਦੇ ਸੀ ਤੇ ਚਾਚਾ ਜੀ ਗਾਂਹ ਹੀ ਆ ਗਏ।
ਆ ਜਾਂਦੇ ਚੰਗੇ ਰਿਸ਼ਤੇ।
ਚਾਚਾ ਜੀ ਤੇ ਚਾਚੀ ਜੀ ਸਾਡਾ ਇੰਨਾ ਜ਼ਿਆਦਾ ਮੋਹ ਕਰਦੇ ਆ ਨਾ, ਮਾਸੀ ਜੀ ਵੀ ਬਹੁਤ ਕਰਦੇ ਆ, ਬੀਬੀ ਪਾਪਾ ਦੇ ਮਾਸੀ ਲੱਗਦੇ ਆ ਜਿਹੜੇ।
ਚੱਲੇ ਅਸੀਂ ਪੀਤੋ ਮਾਸੀ।
ਸਾਡੀ ਪੀਤੋ ਮਾਸੀ ਕੇ ਜਾਂਦੇ ਅਸੀਂ, ਸਾਡੀ ਪੀਤੋ ਮਾਸੀ।
ਜਿਵੇਂ ਕਿ ਤੁਸੀਂ ਸਾਰੇ ਪਹਿਲਾਂ ਦੇ ਵਲੌਗਾਂ 'ਚ ਵੀ ਦੇਖਦੇ ਰਹੇ ਹੋ ਕਿ ਸਾਡੀ ਪੀਤੋ ਮਾਸੀ ਬੜੀ ਫੇਮਸ ਹੈ। ਅੱਜ ਅਸੀਂ ਪੀਤੋ ਮਾਸੀ ਨੂੰ ਸਪੈਸ਼ਲ ਮਿਲਣ ਚੱਲੇ।
ਰਿਸ਼ਤੇਦਾਰੀ ਵੀ ਪਾਪੇ
ਪਾਪੇ ਦੇ ਚਾਚੇ ਦੀ ਸਾਲੀ ਹੈ।
ਤੇ ਮੋਹ ਕਰਦੀ ਐ
ਆਪਦੀ ਸਾਲੀ ਵਰਗਾ।
ਲਓ ਵੀ ਅਸੀਂ ਪਹੁੰਚ ਗਏ।
ਆਸੀ ਆਸੀ।
ਪਿਛਲਾ ਪਿਛਲਾ ਸਤਿ ਸ਼੍ਰੀ ਅਕਾਲ ਜੀ। ਓਏ ਓਏ, ਸਤਿ ਸ਼੍ਰੀ ਅਕਾਲ। ਠੀਕ ਹੋ? ਹਾਂਜੀ ਹਾਂਜੀ, ਉਹ ਚਾਚਾ ਜੀ
ਵਧੀਆ।
ਅਸੀਂ ਤਾਂ ਫੇਰ ਵੀ ਗਾਂਹ ਟੱਪ ਗਏ ਸੀ ਵਿਚਾਰਾ ਹੀ।
ਹੈਲੋ।
ਕਿਵੇਂ ਆ? ਗਰਮੀ ਤਾਂ ਪੁੱਛ ਨਾ, ਪਹਿਲਾਂ ਤਾਂ ਕਹਿੰਦੀਆਂ ਜਾ ਕੇ ਨਹਾਵਾਂਗੇ।
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਮਾਸੀ। ਹੋਰ ਆ ਗਿਆ ਸੀ, ਜਿੱਤ ਕੇ ਆਏ ਆ।
ਉਹਨਾਂ ਦੇ ਢਿੱਡ ਨਾਲ ਮਿਲ ਜਾਣ ਪਏ ਹੋਏ ਆ।
ਮੋਢੇ ਸੂਟ ਵਾਲੇ।
ਬਲਜੀਤ ਉਹ ਗੁਰਦੀਪ ਬਾਈ ਕੇ ਛੱਤ ਦੇਖੀ ਨਾ, ਉਹ ਬਣਾਈ ਵੀ ਸੀਗੀ।
ਅੱਛਾ।
ਕਿਹੜੀ?
ਜਿਹੜੀ ਉਹ ਲੱਕੜ ਦੀ ਨੀ ਉੱਪਰਲੀ ਬਣਾਈ ਹੋਈ ਸੀ।
ਲੱਕੜ ਦੀ।
ਆ ਪਹਿਲਾ ਵਿਆਹ ਸੀ ਜਿਹਦੇ ਚ ਮੈਂ ਰੀਬਨ ਕਟਾਇਆ ਸੀ।
ਆ ਗਈ ਕਿ?
ਇਸ ਵਿਆਹ 'ਚ ਮੈਂ ਤੇ ਕਰਮ ਨੂੰ ਫੇਮਸ ਸੀ। ਹਾਂ, ਟੌਰ ਸੀ ਸਾਡੀ।
ਸੋਹਣੀ ਬਹੁਤ ਤਿਆਰ।
ਕਿਸੇ ਨੇ ਨੀ ਮੂਹਰੇ ਰੱਖਿਆ ਸੀ ਤਾਂ ਸਾਰਾ ਤੋਂ ਮੂਹਰੇ ਰੱਖਿਆ।
ਹਾਂਜੀ।
ਫਿਰ ਮੈਂ ਗਾਂ ਵਾਲੇ ਨੂੰ ਅੱਧੇ ਕਿੱਲੇ ਦੀ ਦੇਣੀ, ਉਹਦਾ ਅੱਧਾ ਕਿੱਲੇ ਦਾ ਨੱਕਾ ਤੀਜੇ ਘਰ ਨੂੰ ਫੇਰ।
ਇਹ ਸਾਡੀ ਮਾਡਰਨ ਚਾਚੀਆਂ।
ਠੀਕ ਹੈ, ਇੰਨੀ ਭਰੀ ਆੜ ਜਾਂਦੀ
ਇਹ ਸਾਡੀ ਚੜੇਲੋ।
ਚੜੇਲ ਤਾਂ ਵਖੇ ਦਰਾ ਖੜੀ ਆ, ਖੜੀ ਇਹ ਤਾਂ ਬਾਹਲੀ ਹੈ। ਇਹਦੀਆਂ ਫੋਟੋ
ਇਹ ਹਾਂ,
ਆ ਤੁਹਾਡੀਆਂ ਆ ਗਈਆਂ।
ਆ ਗਿਆ ਆਪਾਂ। ਬਣਾ ਤੇਰੀ, ਚੱਲ ਠੀਕ ਹੈ ਫੋਟੋ ਹਨਾ। ਆਹ ਕਿਹਦੇ ਨਾਲ ਬੈਠੀ ਸੀ ਹੈ?
ਇਹ ਨਹੀਂ, ਮੈਂ ਤਾਂ ਦੀਦੀ ਨਾਲ ਬੈਠੀ ਸੀ।
ਰਿਸ਼ਤਾ ਕੀ ਹੈ? ਇਹਨਾਂ ਨੂੰ ਜਾਣਦੀ ਹੈ?
ਕੌਣ ਹੈ?
ਕੌਣ ਹੈ ਦੱਸ ਤਾਂ ਦੇ ਮੰਮਾ ਦੇਖਾ।
ਇਹ ਪਿਛਲੇ ਘਰ ਵਾਲੀ।
ਹੁੰਦੀ ਹੈ ਨਹੀਂ, ਅਸੀਂ ਦਰਾਣੀ ਜਠਾਣੀ ਅੱਜ ਉਹ ਵੀ ਚੜ ਗਈ ਪੇਕਿਆਂ ਨੂੰ।
ਹਾਂ,
ਆਈ ਘਰੇ ਹੈ ਹੀ ਨਹੀਂ।
ਸੱਚੀ ਐਵੇਂ ਬਹਾਨੇ ਬਣਾਈ ਜਾਂਦੀ ਹੈ।
ਨਹੀਂ ਨਹੀਂ, ਸੱਚੀ ਹੈ ਨਹੀਂ।
ਉਹ ਦਰਿੰਦਰ ਨੂੰ ਆ ਜਾਂਦੀ ਆ।
ਉਹ ਕਹਿੰਦੀ ਸਾਡੀ ਮੱਝ ਸੂਈ ਕੱਲ ਹੁਣ।
ਲਓ ਵੀ ਆ ਗਈਆਂ ਚੱਪਲਾਂ, ਕਹਿੰਦੇ ਰਹਿ ਪੋ।
ਨਾ ਨਾ, ਤੁਸੀਂ ਤਾਂ ਜਾਂਦੇ ਪੈ ਜਾਓ।
ਆ ਜਾਓ, ਆਪਾਂ ਬਾਹਰ ਬਹਿ ਜਾਂਦੇ ਹਾਂ।
ਖੁਸ਼ੀ ਹੋਈ ਬਹੁਤ। ਤਿਆਰੀ ਅਸੀਂ ਪੂਰੀ ਕਰਕੇ ਆਏ ਸੀ, ਅਸੀਂ ਤੁਹਾਨੂੰ ਦੇਖਦੇ ਸੀ। ਛੋਟੀ ਨਹੀਂ ਹੋ ਗਈ ਇੱਥੇ ਆ ਕੇ।
ਗੁਰਦੁਆਰੇ ਮੱਥਾ ਟੇਕ ਕੇ ਆਉਣਾ ਕਹਿੰਦੀ ਇੱਥੇ।
ਤੈਨੂੰ ਗੁਰਦੁਆਰਾ
ਅੱਛਾ, ਇੱਥੇ ਕੀ ਲਾਇਆ?
ਕਿੱਥੇ? ਕਰਮਨ ਕਹਿੰਦੀ ਗੁਰਦੁਆਰੇ ਮੱਥਾ ਟੇਕ ਕੇ ਆਉਣਾ ਹੈ, ਕਿਉਂਕਿ ਕਾਰ ਦਾ ਮੱਥਾ ਹਜੇ ਅਸੀਂ ਟੇਕਿਆ ਨਹੀਂ ਸੀ। ਫਕਰ ਸਰ ਆ ਕੇ ਹੀ ਕਾਰ ਦਾ ਮੱਥਾ ਟੇਕਿਆ ਜਾਣਾ ਸੀ ਤੇ ਹੁਣ ਅਸੀਂ ਚੱਲੇ ਹਾਂ ਗੁਰਦੁਆਰੇ ਕਰਮਨ ਨੂੰ ਵੀ ਲੈ ਕੇ ਨਾਲ। ਕਰਮਨ, ਮੈਂ ਤੇ ਨਵੂ ਦੀਦੀ ਤਿੰਨੇ ਚੱਲੇ ਆ ਤੇ ਪਾਪਾ ਤੇ ਚਾਚਾ ਜੀ ਜਾਣਗੇ। ਸੂਟ ਕਿੰਨੇ ਦਾ ਕੱਢਿਆ ਸੀ? ਪੂਰੇ
ਤੁਸੀਂ ਪੂਰੇ
ਪੂਰੇ।
ਨਹੀਂ ਨਾ, ਮੈਂ ਪਾਵਰ ਆਈ ਮੋਟਰਾਂ ਨਾਲ ਸਟੀਅਰਿੰਗ ਲੱਗ ਜਾਂਦਾ ਜੀ ਸਾਡੇ ਇੱਥੇ ਇੰਨੇ ਇੰਨੇ ਥਾਂ ਮੁੜ ਕੇ ਐਂ ਉਂਗਲ ਨਾਲ
ਹਾਂਜੀ, ਪਾਵਰ ਹੈ। ਹਾਂਜੀ ਚਾਚਾ ਜੀ। ਕਰਮਨ ਨੇ ਅੱਜ ਤਾਂ ਜਿੱਦ ਹੀ ਕਰ ਲਈ, ਗੁਰਦੁਆਰੇ ਜਾਣਾ ਹੀ ਜਾਣਾ।
ਦੂਜੀਆਂ ਗੱਡੀਆਂ ਜਾਣ।
ਇੱਥੇ ਪਾਠ ਚੱਲਦਾ ਹੀ ਰਹਿੰਦਾ।
ਹੁਣ ਆਏ ਸੀ ਅੱਜ ਮੱਥਾ ਟੇਕਣਾ ਹੀ ਟੇਕਣਾ ਇਸ ਗੁਰਦੁਆਰਾ ਸਾਹਿਬ 'ਚ।
ਅੜੀ ਸੀ।
ਬਾਬੇ ਨੇ ਸੁਨੇਹਾ ਦਿੱਤਾ ਹੋਇਆ ਸੀ, ਪੱਕਾ ਹੀ ਆਉਣਾ।
ਕਹਿੰਦੇ ਮੈਨੂੰ ਐਂ ਲੱਗਦਾ ਸੀ ਬਸ ਮੱਥਾ ਟੇਕਣਾ ਹੀ ਹੈ, ਟੇਕਣਾ ਤਾਂ ਹੁਣੇ ਹੀ ਟੇਕਣਾ।
ਉਹ
ਅੱਛਾ।
ਨਹੀਂ, ਮੈਂ ਨਾ ਸਰ ਨੂੰ ਆਏ ਸਰਨਾਟ ਜੀ ਚੜੀ ਜਦ ਆਵਾਜ਼ ਸੁਣੀ ਬਾਬਾ ਜੀ ਦੀ। ਲੱਡੂ ਖਾਣਾ ਜਾਂ ਵੇਖ ਲਾ।
ਚੁੰਨੀ ਚ ਪਾਣਾ ਸਕਦਾ।
ਮੈਂ ਤੇਰੇ ਤੇ ਧਿਆਨ ਰੱਖ ਰੱਖਿਆ ਸੀਗਾ ਵੀ ਇਹ ਕਿਤੇ ਲੱਡੂ ਤਾਂ ਨਹੀਂ ਖਾਈ ਜਾਂਦੇ। ਲਓ ਵੀ ਗੇਟ ਬੰਦ ਹੋ ਗਿਆ।
ਹਾਂ, ਬੈਠਾ ਰਹਿ ਹੋ ਜੀ, ਕੋਈ ਨਹੀਂ, ਮੈਂ ਮਾਰੀ ਪੈਸੇ ਤੇ।
ਹੂੰ।
ਤੂੰ ਤੁਹਾਡੇ ਕੋਲ
ਇਹਨਾਂ ਦੀ ਗੋਲੀ ਚੱਲੀ ਹੋਈ ਹੈ ਬਈ। ਤੁਹਾਡੀ ਕਿਹੜੀ ਚੱਲੀ ਨਹੀਂ, ਤੁਸੀਂ ਚਿੱਟੇ ਚਿੱਟੇ ਦੋਨੇ ਹੱਥ ਬੈਠੇ ਹੋ।
ਚਾਰ ਮੰਜਿਆਂ ਤੇ ਬੈਠੇ ਆ ਨਾ।
ਆਈ ਜਾਂਦੀ ਅੰਮਾ ਜੀ।
ਅਸੀਂ ਦੋ ਚਿੱਟੇ ਕਬੂਤਰ ਆ, ਤੁਸੀਂ ਨੀਲੇ ਹੀ ਹੋ।
ਤੁਸੀਂ ਪਾਸੇ ਰਹੋ ਸਾਡੇ ਤੋਂ, ਲਾਲ ਕਲਾਲ ਜੇ ਕਾਲੇ। ਇੱਧਰ ਮਹਿੰਦੀਆਂ ਲੱਗ ਰਹੀਆਂ, ਇਹ ਫਾਇਦਾ ਚੱਕਿਆ ਜਾ ਰਿਹਾ ਰਿਸ਼ਤੇਦਾਰਾਂ ਦਾ। ਨਵੂ ਬੜਾ ਫਾਇਦਾ ਚੱਕਿਆ।
ਫਾਇਦਾ ਤਾਂ ਚੱਕਣਾ ਹੀ ਹੈ।
ਕੰਮ ਦਿਖਾਈ ਕਿੰਨੀ ਕੁ ਸੋਹਣੀ ਲੱਗੀ। ਵਾਹ, ਹੁਣ ਦੱਸ ਮੋਹ ਨਹੀਂ ਕਰਦੇ ਤੁਸੀਂ ਸਾਡਾ?
ਕਦੇ ਵੀ ਨਹੀਂ।
ਸਾਡੇ ਰਿਸ਼ਤੇਦਾਰ
ਆ ਗਿਆ ਹੁਣ ਅੱਧੀ ਰਾਤ ਨੂੰ ਮੂੰਹ ਚੱਕ ਕੇ ਕੱਢ ਕੇ ਕਿੱਥੇ
ਹੁਣ ਅਸੀਂ ਬੇਸ਼ਰਮੀ ਹੋ ਗਏ ਫਿਰ।
ਸਾਡੇ ਰਿਸ਼ਤੇਦਾਰ ਸਾਨੂੰ ਪੁੱਠਾ ਬੋਲਦੇ ਆ।
ਚੱਲ ਨਬੂ, ਆਪਾਂ ਰਹਿੰਦੇ ਨਹੀਂ, ਸਵੇਰੇ ਸਾਰਾ ਟੱਬਰ ਚੱਲਦੇ ਆ, ਤੂੰ ਵੀ ਚੱਲ।
ਹੁਣ ਸਵੇਰੇ ਥੋੜਾ ਰੱਖਾਂਗੇ, ਇੱਕ ਰਾਤ ਕਢਾ ਦੀ ਬਹੁਤ ਨਾ ਕਹਿੰਦੀ ਆਏ ਨਹੀਂ।
ਚਾਚੀ ਕਹਿੰਦੇ ਮੋਹ ਨਹੀਂ ਕਰਦੇ ਇਸ ਤੁਹਾਡਾ।
ਕਿਉਂ ਮੋਹ ਕਿਉਂ ਨਹੀਂ?
ਚਾਚੀ ਕੀ ਕਹਿੰਦੇ ਅਸੀਂ ਨਹੀਂ, ਚਾਚੀ ਨਹੀਂ ਕਰਦੇ ਹੋਣੇ ਹਨਾ।
ਇਹ ਰੋਜ਼ ਮੈਂ ਇੱਕ ਦਿਨ ਪੁੱਛਿਆ ਵੀ ਸੀ ਸ਼ਾਇਦ।
ਇਹ ਜਗਦਾ ਵੀ ਸੀਗਾ, ਉਹੀ ਹੈ।
ਥੋੜੇ ਥੱਲੇ ਆ ਜਾ, ਚੱਪਲਾਂ ਪਾ।
ਸਿੱਧੀ ਗੋਲ ਕਰੇ।
ਦੇਖ ਚਾਚਾ ਜੀ ਕਿੰਨਾ ਕਰਦੇ, ਮਿੰਟਾਂ ਚ ਲਿਆ ਕੇ ਦੇਤਾ ਇੱਕ ਬੋਲ ਤੇ ਤੇਰੇ।
ਵਾਲਾ ਚਾਚਾ ਤਾਂ ਵਾਲਾ ਕਰਦੇ।
ਕੈਪ ਤਾਰ ਲਓਗੇ ਦੰਦਾਂ ਵਾਲਾ?
ਚਾਚਾ ਤਾਂ ਗੁੱਗੂ ਗੁੱਗੂ ਆਈ ਕਰੀ ਜਾਂਦਾ।
ਕਿਹਨੂੰ? ਅੱਛਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆ ਹਾਏ ਕਿੱਥੇ
ਆ ਜਾਂਦੀ ਮੈਂ ਮਿਸ ਪੰਜਾਬ ਵਾਸਤੇ ਸਿਲੈਕਟ।
ਹਾਂ ਸਹੀ ਹੈ ਨਾ।
ਕਰਮਨ ਸਟੇਜ ਤੇ ਚੜ੍ਹ ਕੇ ਤੇਰੇ ਛਾਲ ਮਾਰਨੇ ਜੀ ਕਰਦਾ ਸੀ।
ਹਾਂ, ਸਾਰੇ ਭੇਤ ਖੋਲ ਦੇ ਮੈਨੂੰ। ਦੇਖ ਕਿੱਥੇ ਜਾ ਕੇ ਬੈਠੇ, ਦੇਖਿਓ ਦੇਖੋ ਤੁਹਾਡੀਆਂ
ਟੋਲੇ ਵਾਲੇ ਖੜੇ।
ਘਰ ਦੇ ਇੱਥੇ ਬੈਠੇ ਤੇ ਜਿਹੜੀਆਂ ਬਾਹਰੋਂ ਆਈਆਂ ਵਿਚਾਰੀਆਂ ਉਹ ਇੱਥੇ ਬੈਠੀਆਂ।
ਆ ਜੀ ਉਹ ਗੰਗੂਆਂ ਨੇ
ਨੀ ਕਿੱਡਾ ਸੋਹਣਾ ਲੱਗਦਾ ਸੀ, ਸਾਰੇ ਚਿੱਟਾ ਚਿੱਟਾ। ਜਾ ਤੂੰ ਵੀ ਚਿੱਟੀ ਬਣੀ ਫਿਰਦੀ ਐ, ਪਿੱਛੇ ਤੇਰੇ ਕਬੂਤਰ ਬਣੇ। ਲੋਕ ਤਾਂ ਆਈਫੋਨਾਂ ਦੀ ਪਾਉਂਦੇ, ਆਪਾਂ ਐਂਡਰੋਇਡ ਦੀ ਨਹੀਂ ਪਾ ਸਕਦੇ।
ਪਾ ਸਕਦੇ।
ਹੁਣ ਪਾਵਾਂਗੇ ਉਦੋਂ ਲੋਕ।
ਬਾਈ ਤੂੰ ਵੀ ਨਾ ਪੁੱਛ।
ਇੱਥੇ ਮੈਂ ਵੀ ਆਖਿਆ ਭੈਣੇ ਤੂੰ ਪੁੱਛ ਹੀ ਨਾ, ਉਹ ਕਹਿੰਦੀ ਭੈਣੇ ਤੂੰ ਵੀ ਨਾ ਪੁੱਛ।
ਹਾਂ, ਚੱਲ ਫਿਰ ਹੁਣ, ਚੱਲ ਹੁਣ ਯਾਰ ਦਾ ਤੂੰ ਵੀ ਲਾ ਲਾ।
ਤੇ ਜੇ ਤੁਹਾਡੇ ਵਿਚਾਰ ਮਿਲਾਏ ਤਾਂ ਭਾਈ ਇੱਕੋ ਜਿਹੇ ਜਮਾਂ ਦੋਨਾਂ ਦੇ।
ਫੇਰ ਪੁੱਛ ਬਗੈਰ ਸਰਿਆ ਨਹੀਂ।
ਲਓ ਜੀ, ਆ ਗਏ ਸਾਡੇ ਵੀਰ ਜੀ। ਆ ਵੀ ਇੱਧਰਲੇ ਪਾਸੇ ਖੜ੍ਹ ਕੇ ਉਤਰਨਾ ਜੀ ਨਹੀਂ ਕਰਦਾ ਵੀਰ ਜੀ ਦਾ। ਓਹੋ ਵੀਰ ਜੀ, ਛੱਡ ਕੇ ਆਉਣਾ ਸੀ ਘਰੇ ਫੋਨ। ਲੈ ਹਨਾ ਵੀਰ ਜੀ, ਵਿਆਹ ਵੇਲੇ ਨਹੀਂ ਪਤਾ ਲੱਗਣ ਦਿੱਤਾ ਸੀ ਕਦੋਂ ਬਣਾ ਲਈ, ਕਦੋਂ ਕੁਝ ਕਰ ਲਿਆ।
ਤੂੰ ਕਿਵੇਂ ਐਂ ਖੜੀ ਜਿਵੇਂ ਕੁੱਤੀ ਹੁੰਦੀ ਅੱਜ?
ਇਹਨੇ ਤਾਂ 4 ਦਿਨ ਹੋ ਗਏ ਰੋਟੀ ਨਹੀਂ ਖਾਧੀ ਸਾਡੇ ਨਾਲ ਰੁੱਸ ਕੇ। ਮੰਮਾ ਪਾਪਾ ਤਾਂ ਪਹਿਲੀ ਵਾਰ ਮਿਲਦੇ ਹੋ ਨਾ।
ਸਤਿ ਸ਼੍ਰੀ ਅਕਾਲ ਜੀ।
ਜਾਣ ਲੱਗੀ ਮੋਢਾ ਕਰਕੇ ਚੰਗਾ ਵੀਰ ਜੀ, ਮਾਸੀ ਨੂੰ ਚੱਲ ਬਹਿ ਜਾ।
ਸਹੀ ਗੱਲ, ਮਾਸੀ ਪਿੰਜਰੇ ਚ ਵਾੜੀ ਬੈਠੀ ਹੈ।
ਨਹੀਂ, ਫਿਰ ਐਵੇਂ ਥੋੜਾ ਜਾਈਦਾ ਹੁੰਦਾ।
ਮਾਸੀ ਨੇ ਤਾਂ ਹੀ ਤਾਂ ਗਾਂ ਦੀ ਗਾਂ ਆਏ ਹੈ।
ਹਾਂ, ਆਉਂਦਾ ਹੀ ਨਹੀਂ, ਆਉਂਦਾ ਹੀ ਨਹੀਂ ਗੇ।
ਹੱਕ ਬਣਦੇ ਤੁਹਾਡੇ।
ਆਉਣਾ ਜ਼ਰੂਰ ਆਏ ਨਹੀਂ।
ਇਹ ਨਹੀਂ ਹੁੰਦੇ, ਇਹਦਾ ਹੱਕ ਹੈ।
ਗੇੜਾ ਹੀ ਉਧਰ ਹੈ, ਹੁਣ ਸਾਡਾ ਮੁਕਤਸਰ ਦਾ ਹੋਰ ਲਾਉਣਾ ਹੀ ਨਹੀਂ।
ਚੰਗਾ ਪੁੱਤ, ਚੰਗਾ ਮਤ।
ਚੰਗਾ, ਚੱਲ ਠੀਕ ਹੈ।
ਫਿਰ ਮੈਂ ਦੂਰ ਤੋਂ ਵਲੌਗਿੰਗ ਕਰਨੀ ਹੁੰਦੀ ਹੈ ਨਾ। ਜਾ।
ਇਹ ਸਾਡੇ ਭਰਾਵਾਂ ਵਰਗਾ ਜੀਜਾ ਹੈ।
ਇਹ ਕੱਚੀ ਕੱਚੀ ਹੋ ਗਈ ਘਰ।
ਗਰਮ ਹੋ ਗਈ, ਖੋਲ ਲੈ ਬਾਹਰ।
ਤੁਸੀਂ ਤਾਂ ਨਾ ਗਰਮੀ ਚ ਲੜੋ।
ਕਿੰਨਾ ਸਮਾਨ ਰੱਖਿਆ ਮਗਰ? ਸਮਾਨ ਕਿੰਨਾ ਰੱਖਿਆ ਮਗਰ?
ਐਸੇ ਹੀ ਹੋਤਾ ਹੈ। ਵਿੱਚ ਤਾਂ ਦੇਖ।
2 ਮਿੰਟ ਸ਼ੀਸ਼ੇ ਖੋਲ ਤੇ ਗੇੜਾ। ਹੁਣ ਮੰਦਰਾ ਤੈਨੂੰ ਰਾਤ ਲਾ ਕੇ ਹੀ ਕਰਨਾ ਆਊਂਗਾ।
ਜੇ ਠੀਕ ਠਾਕ ਹੋ ਗਏ ਨਾ।
ਬਾਏ ਬਾਏ।
ਬਾਏ ਜੀ, ਬਾਏ ਦੀਦੀ।
ਕਰਦਾ ਹੀ ਤੈਨੂੰ।
ਮੈਂ ਪਿੱਛੇ ਸਾਧਨ ਆ ਗਏ।
ਚਲੋ ਠੀਕ ਹੈ, ਬਾਏ।
Bye bye.
ਜਾ ਭੱਜ ਜਾ, ਸਕੂਟੀ ਤੇ ਚੜੋ ਪੁੱਤ।
ਇਹ ਮਿਲ ਹੀ ਜਾਂਦੀ ਆ। ਮੰਮਾ ਕਹਿੰਦੇ ਤਾਣੀਆਂ ਤਾਣੀਆਂ।
ਅੱਜ ਤੁਹਾਡੇ ਕੇ ਚੜ ਗਈ ਨਾ ਮੇਰੇ ਯਾਰ।
ਮੰਮਾ ਦੀ ਫੇਵਰੇਟ ਕਰਮਨ ਦੀ ਫਰੈਂਡ ਹੈ ਇਹ। ਮੰਮਾ ਦੀ ਫਰੈਂਡ ਹੈ ਇਹ।
ਇਹਨੇ ਖੋਲਿਆ ਨੇ ਕਿਤੇ ਬਹਿ ਨਹੀਂ ਜਾ।
ਆਪਦਾ ਹੀ ਆ ਹੋਰ, ਉਹਦੇ ਤਾਂ ਅਸੀਂ ਬੌਂਦਲ ਜਾਂਦੇ ਕਾਰ ਚ। ਮੈਂ ਗੋਲ ਗੱਪਿਆਂ ਕੋਲੇ ਆ ਕੇ ਬਸ ਜੀਰ ਹੀ ਜਾਂਦੀ ਹੈ।